ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੋ ਜੀ, ਸਰਦੀਆਂ ਦਾ ਮੌਸਮ ਆ ਜਿਹੜਾ ਜਾ ਚੁੱਕਿਆ ਤੇ ਹੁਣ ਜਿਹੜੇ ਆਪਣੇ ਮੋਟੇ ਕੰਬਲ ਚਾਦਰਾਂ ਨੇ, ਉਹਨਾਂ ਨੂੰ ਸੰਭਾਲਣ ਦਾ ਟਾਈਮ ਆ ਜਿਹੜਾ ਹੁਣ ਉਹ ਆ ਚੁੱਕਿਆ। ਤੇ ਲੋ ਜੀ, ਆਪਾਂ ਲੱਗੇ ਸੀਗੇ ਇੱਥੇ ਆਪਣੇ ਸਰਦੀਆਂ ਵਾਲੀਆਂ ਜਿਹੜੀਆਂ ਗਰਮ ਚਾਦਰਾਂ ਹੁੰਦੀਆਂ ਨੇ, ਉਹਨਾਂ ਨੂੰ ਸੰਭਾਲਣ ਤੇ ਕੰਬਲਾਂ ਨੂੰ। ਤੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਸ ਕਿਸ ਤਰੀਕੇ ਨਾਲ ਆਪਣੀਆਂ ਚਾਦਰਾਂ ਹੁੰਦੀਆਂ ਨੇ ਜੋ ਗਰਮ ਤੇ ਆਪਣੇ ਕੰਬਲ ਹੁੰਦੇ ਨੇ, ਉਹਨਾਂ ਨੂੰ ਆਪਾਂ ਸਾਂਭ ਸੰਭਾਲ ਕਰ ਸਕਦੇ ਹਾਂ ਤੇ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਤੇ ਲੋ ਜੀ, ਇੱਥੇ ਆਪਾਂ ਲਈਏ ਇੱਕ ਬੈੱਡ ਸ਼ੀਟ। ਬੈੱਡ ਸ਼ੀਟ ਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਫੋਲਡ ਕਰ ਸਕਦੇ ਹਾਂ। ਦੇਖੋ, ਇੱਥੇ ਮੈਂ ਤਿੰਨ ਪਾਰਟੀਸ਼ਨ ਦੇ ਵਿੱਚ ਇਹਨੂੰ ਡਿਵਾਈਡ ਕਰਕੇ ਇਹਨੂੰ ਫੋਲਡ ਕਰ ਲਿਆ। ਤੇ ਜੋ ਆਪਣੇ ਪਿੱਲੋ ਕਵਰ ਹੁੰਦੇ ਨੇ, ਤੇ ਉਸ ਦੀ ਵੀ ਆਪਾਂ ਲੰਬਾਈ ਤੌਰ ਤੇ ਹੀ ਤਹਿ ਲਗਾਵਾਂਗੇ, ਜੋ ਆਪਣੀ ਬੈੱਡ ਸ਼ੀਟ ਦੇ ਉੱਪਰ ਪੂਰੀ ਕੰਪਲੀਟ ਆ ਜਾਵੇ। ਲਓ ਜੀ, ਇੱਕ ਪਿੱਲੋ ਕਵਰ ਨੂੰ ਆਪਾਂ ਰੱਖਾਂਗੇ ਇਹਦੇ ਵਿੱਚ ਤੇ ਦੂਸਰਾ ਪਿੱਲੋ ਕਵਰ ਆਪਾਂ ਨਹੀਂ ਰੱਖਾਂਗੇ। ਤੇ ਇਸ ਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ ਤੇ ਜੋ ਦੂਸਰਾ ਪਿੱਲੋ ਕਵਰ ਹੈ ਇਹਨੂੰ ਆਪਾਂ ਖੋਲਾਂਗੇ। ਤੇ ਹੁਣ ਆਪਾਂ ਜੋ ਆਪਣੀ ਬੈੱਡ ਸ਼ੀਟ ਹੈ ਇਹਨੂੰ ਇਹਦੇ ਵਿੱਚ ਆਪਾਂ ਫਿਕਸ ਕਰਾਂਗੇ। ਦੇਖੋ, ਇਸ ਤਰ੍ਹਾਂ ਜੋ ਇਹਦਾ ਓਪਨ ਏਰੀਆ ਹੁੰਦਾ ਪਿੱਲੋ ਦਾ, ਉਹਦੇ ਵਿੱਚ ਇਹਨੂੰ ਆਪਾਂ ਇਨਸਰਟ ਕਰ ਦਵਾਂਗੇ। ਦੇਖੋ, ਬਿਲਕੁਲ ਆਪਣੀ ਸਹੀ ਆਈ ਹੈ ਬੈੱਡ ਸ਼ੀਟ, ਕੋਈ ਛੋਟੀ ਨਹੀਂ ਰਹੀ ਇਹਦੇ ਵਿੱਚ, ਕੋਈ ਵੱਡੀ ਨਹੀਂ ਰਹੀ ਹੈਗੀ। ਦੇਖੋ, ਕਿੰਨੀ ਸੋਹਣੀ ਇਹਦੀ ਪੈਕਿੰਗ ਹੋ ਗਈ ਹੈ। ਤੇ ਜੋ ਆਪਣਾ ਬਾਕੀ ਬਚਿਆ ਹੈ ਕਵਰ ਦਾ ਏਰੀਆ, ਤੇ ਉਹਨੂੰ ਆਪਾਂ ਉੱਪਰਲੀ ਸਾਈਡ ਨਹੀਂ ਰੱਖਾਂਗੇ ਇਸ ਤਰ੍ਹਾਂ ਹੀ, ਨਹੀਂ ਆਪਣੀ ਤਹਿ ਹੈ ਜਿਹੜੀ ਖੁੱਲੀ ਜਾਊਗੀ, ਆਪਣਾ ਪਿੱਲੋ ਕਵਰ ਹੈ ਜਿਹੜਾ ਬਾਰ-ਬਾਰ ਖੁੱਲਾ ਰਹੀ ਜਾਊਗਾ। ਤੇ ਇਸ ਜੋ ਆਪਣਾ ਛੋਟਾ ਏਰੀਆ ਹੁੰਦਾ ਪਿੱਲੋ ਦਾ, ਉਹਦੇ ਵਿਚਲੀ ਸਾਈਡ ਨੂੰ ਇਹਨੂੰ ਆਪਾਂ ਇਨਸਰਟ ਕਰ ਦਵਾਂਗੇ। ਦੇਖੋ, ਕਿੰਨੀ ਸੋਹਣੀ ਇਹ ਤਹਿ ਆਪਣੀ ਲੱਗ ਗਈ ਹੈ, ਬਿਲਕੁਲ ਫਿਕਸ ਹੋ ਗਿਆ। ਇੱਕ ਆਪਣਾ ਕੁਸ਼ਨ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਿਆ। ਦੇਖੋ, ਜੋ ਜਿਸ ਤਰ੍ਹਾਂ ਆਪਣੇ ਕੁਸ਼ਨ ਦੀ ਬੈਕ ਸਾਈਡ ਹੁੰਦੀ ਆ, ਉਸ ਤਰ੍ਹਾਂ ਇਹ ਆ ਜਾਂਦਾ ਹੁੰਦਾ। ਤੇ ਲੋ ਜੀ, ਇੱਕ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਤੇ ਦੂਸਰਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਥੇ ਆਪਾਂ ਬੈੱਡ ਸ਼ੀਟ ਨੂੰ ਖੋਲ ਲਵਾਂਗੇ ਤੇ ਇਹਨੂੰ ਆਪਾਂ ਇੱਕ ਸਾਈਡ ਤੋਂ ਪਹਿਲਾਂ ਕਰਾਂਗੇ, ਇਹਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਦਵਾਂਗੇ ਤੇ ਦੂਸਰੀ ਸਾਈਡ ਨੂੰ ਵੀ ਹੁਣ ਆਪਾਂ ਇਹਦੇ ਉੱਪਰਲੀ ਸਾਈਡ ਹੈ ਜਿਹੜੀ ਫੋਲਡ ਕਰ ਦਵਾਂਗੇ। ਤਿੰਨ ਪਾਰਟੀਸ਼ਨ ਦੇ ਵਿੱਚ ਡਿਵਾਈਡ ਕਰਕੇ ਇਹਨੂੰ ਆਪਾਂ ਤਹਿ ਲਗਾਵਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਇਹਨੂੰ ਤਹਿ ਲਗਾਉਣ ਤੋਂ ਪਿੱਲੋ ਕਵਰ ਨੇ ਜਿਹੜੇ ਇਹਦੇ ਵਿੱਚ ਫਿਕਸ ਕਰ ਲਏ ਨੇ, ਰੱਖ ਲਏ ਨੇ, ਤੇ ਇੱਕ ਸਾਈਡ ਤੋਂ ਆਪਾਂ ਆਪਣੀ ਬੈੱਡ ਸ਼ੀਟ ਹੈ ਜਿਹੜੀ ਉਹਨੂੰ ਫੋਲਡ ਕਰ ਲਿਆ ਤੇ ਦੂਸਰੀ ਸਾਈਡ ਤੋਂ ਆਪਾਂ ਇਹਨੂੰ ਰੋਲ ਕਰਦੇ ਹੋਏ ਫਿਰ ਇਹਦੇ ਵਿੱਚ ਇਨਸਰਟ ਕਰ ਦਵਾਂਗੇ।
ਤੇ ਇਸ ਤਰ੍ਹਾਂ ਆਪਣੀ ਦੂਸਰਾ ਤਰੀਕਾ ਹੈ ਤਹਿ ਲਗਾਉਣ ਦਾ। ਦੇਖੋ, ਕਿੰਨੀ ਸੋਹਣੀ ਇਹ ਵੀ ਆਪਣੀ ਗੱਦੀ ਦੀ ਤਰ੍ਹਾਂ ਬਣ ਕੇ ਜਿਹੜੀ ਆਪਣੀ ਤਹਿ ਤਿਆਰ ਹੋ ਗਈ ਹੈ ਤੇ ਬਿਲਕੁਲ ਵੀ ਆਪਣੇ ਚਾਦਰਾਂ ਦਾ ਖਿਲਾਰਾ ਨਹੀਂ ਪੈਂਦਾ ਹੈਗਾ ਜੇ ਆਪਾਂ ਇਸ ਤਰੀਕੇ ਨਾਲ ਆਪਣੀ ਬੈੱਡ ਸ਼ੀਟ ਨੂੰ ਰੱਖੀਏ। ਲਓ ਜੀ, ਇਹ ਸੀਗਾ ਆਪਣਾ ਦੂਸਰਾ ਤਰੀਕਾ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੀਸਰਾ ਤਰੀਕਾ। ਲਓ ਜੀ, ਪਹਿਲਾਂ ਆਪਾਂ ਬੈੱਡ ਸ਼ੀਟ ਨੂੰ ਖੋਲ੍ਹ ਲੈਣਾ ਤੇ ਇਸ ਤਰ੍ਹਾਂ ਇਹਨੂੰ ਆਪਾਂ ਥੋੜੀ ਜਿਹੀ ਫੋਲਡ ਕਰ ਲਵਾਂਗੇ। ਜੋ ਇਹ ਫੋਲਡ ਕਰਨਾ ਹੈ, ਆਪਾਂ ਨੀਚੇ ਵਾਲੀ ਸਾਈਡ ਨੂੰ ਕਰਨਾ ਹੈ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਕੇ ਬੈਕ ਸਾਈਡ ਨੂੰ ਰੱਖ ਲਵਾਂਗੇ। ਦੇਖੋ, ਇਹ ਆ ਗਈ ਇਹਦੀ ਬੈਕ ਸਾਈਡ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰਨਾ ਜੀ। ਦੇਖੋ, ਇੱਕ ਸਾਈਡ ਤੋਂ ਆਪਾਂ ਫੋਲਡ ਕਰ ਲਿਆ, ਜੋ ਦਿਖ ਰਿਹਾ ਇਹ ਆਪਣੀ ਬੈਕ ਸਾਈਡ ਹੈ ਤੇ ਦੂਸਰੀ ਸਾਈਡ ਸੀਗੀ ਜਿਹੜੀ, ਉਸ ਤੋਂ ਵੀ ਹੁਣ ਆਪਾਂ ਇਹਨੂੰ ਫੋਲਡ ਕਰ ਲਿਆ। ਤਿੰਨ ਤਹਿ ਹੋ ਗਈਆਂ ਨੇ ਹੁਣ ਇਹਦੀਆਂ। ਜੋ ਪਿੱਲੋ ਕਵਰ ਸੀਗੇ, ਉਹ ਆਪਾਂ ਵਿੱਚ ਰੱਖ ਲਏ ਨੇ। ਦੇਖੋ, ਇਸ ਤਰ੍ਹਾਂ ਇਹਦੀਆਂ ਤਿੰਨ ਤਹਿਾਂ ਹੋ ਗਈਆਂ ਤੇ ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਦਿੱਤਾ। ਜੋ ਆਪਣਾ ਅੱਗੇ ਪ੍ਰੋਸੈਸ ਹੈ ਜੀ, ਉਸ ਇਹਦੇ ਦੋਨੇ ਕਾਰਨਰ ਨੇ ਜਿਹੜੇ ਫੜ ਕੇ ਇਹਨੂੰ ਆਪਾਂ ਵਿਚਲੀ ਸਾਈਡ ਨੂੰ ਇਹਦੇ ਇਨਸਰਟ ਕਰ ਦਵਾਂਗੇ। ਦੇਖੋ, ਇੱਕ ਸਾਈਡ ਤੋਂ ਆਪਾਂ ਕਰ ਲਿਆ ਤੇ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਹੈ ਜਿਹੜੀ, ਇਹਨੂੰ ਵੀ ਫੋਲਡ ਕਰ ਦਵਾਂਗੇ। ਲੋ ਜੀ, ਇਹ ਰਿਹਾ ਆਪਣਾ ਤੀਸਰਾ ਤਰੀਕਾ। ਦੇਖੋ, ਬਿਲਕੁਲ ਸਹੀ ਪਰਫੈਕਟ ਆਪਣੀ ਤਹਿ ਜਿਹੜੀ ਲੱਗ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਆਪਣੀ ਬੈੱਡ ਸ਼ੀਟ ਦਾ ਬਿਲਕੁਲ ਵੀ ਖਿਲਾਰਾ ਹੈ ਜਿਹੜਾ ਨਹੀਂ ਪੈਂਦਾ ਹੈਗਾ। ਨਹੀਂ ਆਪਣੇ ਪਿੱਲੋ ਕਵਰ ਕਿਤੇ ਹੁੰਦੇ ਨੇ ਤੇ ਚਾਦਰ ਆਪਣੀ ਕਿਤੇ ਹੁੰਦੀਆਂ ਨੇ। ਲੋ ਜੀ, ਇਹ ਹੈਗਾ ਆਪਣੇ ਕੋਲ ਡਬਲ ਬੈੱਡ ਦਾ ਕੰਬਲ। ਹੈਵੀ ਦੇ ਵਿੱਚ ਇਹ ਕੰਬਲ ਆਪਣਾ ਬਣਿਆ ਹੋਇਆ ਤੇ ਇਹਦੀ ਹੁਣ ਆਪਾਂ ਤਹਿ ਲਗਾਵਾਂਗੇ। ਇਹਨੂੰ ਆਪਾਂ ਡਬਲ ਫੋਲਡ ਕਰਕੇ ਉਹਦੇ ਉੱਪਰ ਇੱਕ ਤਹਿ ਆਪਾਂ ਹੋਰ ਫੋਲਡ ਕਰ ਲਈ ਹੈ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਬਿਲਕੁਲ ਦੇਖੋ ਇਸ ਤਰ੍ਹਾਂ ਰਾਉਂਡ ਰਾਉਂਡ ਘੁਮਾਉਣਾ, ਗੋਲ ਗੋਲ ਘੁਮਾ ਕੇ ਇਹਨੂੰ ਆਪਾਂ ਫੋਲਡ ਕਰ ਲਵਾਂਗੇ। ਸਾਰੇ ਕੰਬਲ ਨੂੰ ਹੀ ਫੋਲਡ ਕਰ ਲੈਣਾ। ਲੋ ਜੀ, ਆਪਾਂ ਅੱਗੇ ਤੱਕ ਇਹਨੂੰ ਫੋਲਡ ਕਰਦੇ ਲੈ ਕੇ ਜਾਣਾ। ਇਸ ਤੋਂ ਬਾਅਦ ਜੋ ਆਪਣਾ ਦੂਸਰੀ ਸਾਈਡ ਹੋ, ਉਹਨੂੰ ਆਪਾਂ ਥੋੜੀ ਜੀ ਫੋਲਡ ਕਰਕੇ ਜੋ ਆਪਣਾ ਰਾਉਂਡ ਸ਼ੇਪ ਦੇ ਵਿੱਚ ਫੋਲਡ ਕੀਤਾ ਹੋਇਆ, ਇਹਨੂੰ ਆਪਾਂ ਇਹਦੇ ਵਿੱਚ ਇਨਸਰਟ ਕਰ ਦਵਾਂਗੇ। ਦੋਨੋਂ ਹੀ ਸਾਈਡ ਤੋਂ ਇਹਨੂੰ ਆਪਾਂ ਵਿੱਚ ਇਨਸਰਟ ਕਰਨ ਤੋਂ ਬਾਅਦ ਜੋ ਇਹਦਾ ਇੱਕ ਆਪਣਾ ਗੋਲ ਪਿੱਲੋ ਹੁੰਦਾ, ਉਸ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਬਿਲਕੁਲ ਕਿਤੇ ਇਹਨਾਂ ਦਾ ਖਿਲਾਰਾ ਨਹੀਂ ਪੈਂਦਾ, ਚਾਹੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਹਿ ਲਗਾ ਕੇ ਬੈੱਡ ਦੇ ਵਿੱਚ ਰੱਖ ਲਈਏ ਜਾਂ ਆਪਣੀਆਂ ਪੇਟੀਆਂ ਦੇ ਵਿੱਚ ਆਪਾਂ ਰੱਖਦੇ ਹਾਂ। ਨਹੀਂ ਆਪਣੀਆਂ ਤਹਿਾਂ ਹੁੰਦੀਆਂ ਨੇ ਜਿਹੜੀਆਂ, ਜਦੋਂ ਆਪਾਂ ਇੱਕ ਕੱਪੜਾ ਚੱਕਦੇ ਹਾਂ ਤਾਂ ਦੂਸਰੇ ਕੱਪੜੇ ਦੀ ਤਹਿ ਹੁੰਦੀ ਹੈ ਆਪਣੀ, ਨਾਲ ਦੀ ਨਾਲ ਖੁੱਲ੍ਹ ਜਾਂਦੀ ਹੈ। ਇਸ ਤਰੀਕੇ ਨਾਲ ਰੱਖਣ ਤੋਂ ਬਾਅਦ ਆਪਣੇ ਕੰਬਲਾਂ ਦੀ ਤਹਿ ਕਦੇ ਵੀ ਨਹੀਂ ਖੁੱਲੂਗੀ। ਜਦੋਂ ਆਪਾਂ ਖੋਲਾਂਗੇ ਉਦੋਂ ਹੀ ਇਹਨੇ ਖੁੱਲਣਾ ਹੈ। ਲਓ ਜੀ, ਦੂਸਰਾ ਤਰੀਕਾ ਹੈ ਜਿਹੜਾ ਆਪਾਂ ਕੰਬਲ ਨੂੰ ਖੋਲ ਕੇ ਇਹਨੂੰ ਆਪਾਂ ਤਿੰਨ ਪਾਰਟੀਸ਼ਨ ਦੇ ਵਿੱਚ ਡਿਵਾਈਡ ਕਰਕੇ ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਪਹਿਲਾਂ ਇੱਕ ਸਾਈਡ ਤੋਂ ਆਪਾਂ ਇਹਨੂੰ ਤਹਿ ਲਾ ਲਈ ਤੇ ਹੁਣ ਇਹਦੇ ਉੱਪਰ ਆਪਾਂ ਦੂਸਰੀ ਸਾਈਡ ਰੱਖ ਦਿੱਤੀ ਹੈ।
ਤਿੰਨ ਤਰੀਕੇ ਹੋ ਗਏ ਇਹ ਆਪਣੇ ਥ੍ਰੀ ਪੀਸ ਦੇ ਵਿੱਚ ਇਹਨੂੰ ਆਪਾਂ ਤਹਿ ਲਾਵਾਂਗੇ ਇਹਦੀ। ਉਸ ਤੋਂ ਬਾਅਦ ਇਹਨੂੰ ਆਪਾਂ ਦੇਖੋ ਇਸ ਤਰੀਕੇ ਨਾਲ ਇਹਨੂੰ ਤਹਿ ਲਗਾਉਂਦੇ ਜਾਵਾਂਗੇ। ਰਾਊਂਡ ਇਹਨੂੰ ਆਪਾਂ ਬਿਲਕੁਲ ਵੀ ਨਹੀਂ ਕਰਨਾ। ਦੂਸਰੇ ਸਾਈਡ ਤੋਂ ਵੀ ਇਹਨੂੰ ਇਸੇ ਤਰੀਕੇ ਨਾਲ ਆਪਾਂ ਫੋਲਡ ਕਰ ਲਵਾਂਗੇ ਤੇ ਇੱਕ ਸਾਈਡ ਤੋਂ ਕੀਤਾ, ਫਿਰ ਦੂਸਰੀ ਸਾਈਡ ਤੋਂ, ਤੇ ਫਿਰ ਇੱਕ ਸਾਈਡ ਛੱਡ ਕੇ ਆਪਾਂ ਦੂਸਰੀ ਸਾਈਡ ਤੋਂ ਇਸ ਤਰ੍ਹਾਂ ਤਹਿ ਲਾਵਾਂਗੇ। ਤੇ ਜੋ ਆਪਣਾ ਦੂਸਰੀ ਸਾਈਡ ਰੱਖਿਆ ਹੋਇਆ ਸੀਗੀ ਕੰਬਲ ਦੀ ਸਾਈਡ, ਉਸ ਦੇ ਵਿੱਚ ਇਹਦੀ ਇੱਕ ਤਹਿ ਉੱਪਰਲੀ ਚੱਕਾਂਗੇ ਤੇ ਉਹਦੇ ਵਿੱਚ ਆਪਣੇ ਕੰਬਲ ਨੂੰ ਫਿਕਸ ਕਰ ਦੇਵਾਂਗੇ। ਪਹਿਲਾਂ ਜੋ ਆਪਾਂ ਤਹਿ ਲਗਾਈ ਸੀਗੀ, ਉਹ ਆਪਣਾ ਰਾਊਂਡ ਸ਼ੇਪ ਦੇ ਵਿੱਚ ਪਿੱਲੋ ਬਣ ਕੇ ਤਿਆਰ ਹੋਇਆ ਸੀਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਤਹਿ ਲਗਾਈ ਤੇ ਆਪਣਾ ਜੋ ਨਾਰਮਲ ਪਿੱਲੋ ਹੁੰਦਾ ਉਸ ਤਰੀਕੇ ਦੇ ਸ਼ੇਪ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਬੈੱਡ ਤੇ ਪਏ ਵੀ ਇਸ ਤਰ੍ਹਾਂ ਰੱਖੇ ਹੋਏ ਆਪਣੇ ਸੋਹਣੇ ਲੱਗਦੇ ਨੇ। ਚਾਹੇ ਆਪਾਂ ਇਹਦਾ ਪਿੱਲੋ ਬਣਾ ਕੇ ਤਿਆਰ ਕਰ ਯੂਜ਼ ਕਰ ਲਈਏ, ਚਾਹੇ ਆਪਾਂ ਵੈਸੇ ਰੱਖੀਏ, ਸੋਹਣਾ ਵੀ ਲੱਗਦਾ ਹੈ ਆਪਣੇ ਕੰਬਲ ਤੇ, ਨਹੀਂ ਖਿਲਾਰੇ ਪਿਆ ਦਾ ਪਿਆ ਹੀ ਰਹਿੰਦਾ ਏ। ਲੋ ਜੀ, ਇਹ ਹੋ ਗਿਆ ਆਪਣਾ ਦੂਸਰੀ ਤਰੀਕਾ ਤੇ ਇੱਕ ਹੋ ਗਿਆ ਆਪਣਾ ਲਾਸਟ ਤੇ ਤੀਸਰਾ ਤਰੀਕਾ ਕੰਬਲ ਨੂੰ ਫੋਲਡ ਕਰਨ ਦਾ। ਸਭ ਤੋਂ ਪਹਿਲਾਂ ਆਪਾਂ ਇੱਕ ਸਾਈਡ ਤੋਂ ਕੰਬਲ ਨੂੰ ਬੈਕ ਸਾਈਡ ਨੂੰ ਫੋਲਡ ਕਰ ਲਵਾਂਗੇ। ਥੋੜਾ ਜਿਹਾ ਹੀ ਫੋਲਡ ਕਰਾਂਗੇ, ਜ਼ਿਆਦਾ ਆਪਾਂ ਫੋਲਡ ਨਹੀਂ ਕਰਨਾ ਹੈਗਾ। ਬਾਕੀ ਕੰਬਲ ਆ ਜਿਹੜਾ ਆਪਾਂ ਇਹਨੂੰ ਸਿੱਧਾ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਸਾਰੇ ਕੰਬਲ ਨੂੰ ਜਿਹੜਾ ਸਿੱਧਾ ਵਿਛਾ ਲੈਣਾ ਤੇ ਫਿਰ ਆਪਾਂ ਇਹਨੂੰ ਇੱਕ ਸਾਈਡ ਤੋਂ ਫੋਲਡ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਫੋਲਡ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ ਤੇ ਜੋ ਆਪਣੀ ਦੂਸਰੀ ਸਾਈਡ ਹੋਊਗੀ, ਉਸੇ ਤਰੀਕੇ ਨਾਲ ਆਪਾਂ ਇਹਨੂੰ ਵਿੱਚ ਦੀ ਫੋਲਡ ਕਰਾਂਗੇ। ਲੋ ਜੀ, ਬਿਲਕੁਲ ਸਿੱਧਾ ਇਹਨੂੰ ਆਪਾਂ ਸਟ੍ਰੇਟ ਫੋਲਡ ਕਰਨਾ। ਤੇ ਇਸ ਤਰੀਕੇ ਨਾਲ ਆਪਣੀਆਂ ਤਹਿ ਲਗਾਈਆਂ ਹੋਈਆਂ ਹੁੰਦੀਆਂ ਨੇ ਜਿਹੜੀਆਂ, ਸੋਹਣੀਆਂ ਵੀ ਲੱਗਦੀਆਂ ਨੇ ਤੇ ਆਪਣਾ ਕੰਮ ਆ ਜਿਹੜਾ ਖਿਲਰਦਾ ਨਹੀਂ ਹੈਗਾ ਬਿਲਕੁਲ ਵੀ। ਦੇਖੋ, ਇਸ ਤਰ੍ਹਾਂ ਇਹ ਬੈਕ ਸਾਈਡ ਆ ਗਈ। ਮੈਨੂੰ ਥੋੜਾ ਜਿਹਾ ਦਿਖਾਉਣ ਦੇ ਵਿੱਚ ਇੱਥੇ ਪ੍ਰੋਬਲਮ ਆਉਂਦੀ ਹੈ। ਤੇ ਇਸ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਇਹਨੂੰ ਫੋਲਡ ਕਰ ਦਿੱਤਾ ਤੇ ਹੁਣ ਆਪਾਂ ਇਸ ਨੂੰ ਦੂਸਰੀ ਸਾਈਡ ਤੋਂ ਆ ਜਿਹੜਾ ਫੋਲਡ ਕਰਾਂਗੇ। ਰਾਊਂਡ ਦੇ ਵਿੱਚ ਆਪਾਂ ਇਹਨੂੰ ਫੋਲਡ ਕਰਦੇ ਆਵਾਂਗੇ ਤੇ ਬਿਲਕੁਲ ਆਸਾਨ ਹੈਗੇ ਨੇ ਇਹ ਆਪਣੇ ਟ੍ਰਿਕ ਨੇ ਜਿਹੜੇ, ਕੋਈ ਜ਼ਿਆਦਾ ਔਖੇ ਨਹੀਂ ਹੈਗੇ ਤੇ ਬਿਲਕੁਲ ਘੱਟ ਟਾਈਮ ਦੇ ਵਿੱਚ ਆਪਾਂ ਆਪਣੇ ਸਰਦੀਆਂ ਵਾਲੇ ਮੋਟੇ ਕੰਬਲ ਚਾਦਰਾਂ ਨੇ ਜਿਹੜੀਆਂ ਸੰਭਾਲ ਕੇ ਰੱਖ ਸਕਦੇ ਹਾਂ। ਦੇਖੋ, ਇਹਨੂੰ ਆਪਾਂ ਫੋਲਡ ਕਰ ਲਿਆ ਤੇ ਜੋ ਆਪਣੀ ਬੈਕ ਸਾਈਡ ਸੀਗੀ ਉਸ ਦੇ ਵਿੱਚ ਇਹਨੂੰ ਆਪਾਂ ਬਿਲਕੁਲ ਆਰਾਮ ਨਾਲ ਇਹਨੂੰ ਆਪਾਂ ਇਨਸਰਟ ਕਰਨਾ ਅੰਦਰਲੀ ਸਾਈਡ ਨੂੰ, ਤਾਂ ਜੋ ਆਪਣੀ ਤਹਿ ਖੁੱਲੇ ਵੀ ਨਾ ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਇਹ ਅੰਦਰਲੀ ਸਾਈਡ ਨੂੰ ਫੋਲਡ ਹੋ ਜਾਵੇ ਤੇ ਆਪਣੀ ਤਹਿ ਜਿਹੜੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਲੱਗ ਜਾਵੇ ਤੇ ਬਿਲਕੁਲ ਖੁੱਲੇ ਵੀ ਨਾ ਇਹ। ਇਸ ਤਰੀਕੇ ਨਾਲ ਆਪਾਂ ਤਹਿ ਲਗਾਵਾਂਗੇ।
ਬਿਲਕੁਲ ਗੋਲ ਪਿੱਲੋ ਬਣ ਕੇ ਜਿਹੜਾ ਤਿਆਰ ਹੋ ਗਿਆ। ਤੇ ਇਹ ਸੀਗਾ ਆਪਣਾ ਤੀਸਰਾ ਤਰੀਕਾ। ਜੋ ਵੀ ਟ੍ਰਿਕ ਤੁਹਾਨੂੰ ਪਸੰਦ ਆਏ, ਤੁਸੀਂ ਇਹਨਾਂ ਚੋਂ ਕੋਈ ਵੀ ਯੂਜ਼ ਕਰ ਸਕਦੇ ਹੋ ਤੇ ਆਪਣੇ ਸਰਦੀਆਂ ਵਾਲੇ ਹੈਵੀ ਕੰਬਲ, ਬੈੱਡ ਸ਼ੀਟਸ ਸੰਭਾਲ ਸਕਦੇ ਹੋ। ਤੇ ਬਹੁਤ ਹੀ ਆਸਾਨ ਤਰੀਕੇ ਨੇ ਇਹ ਤੇ ਬਹੁਤ ਹੀ ਆਸਾਨ ਸੰਭਾਲ ਹੋ ਸਕਦੀ ਹੈ ਆਪਣੇ ਹੈਵੀ ਹੈਵੀ ਕੰਬਲਾਂ ਦੀ। ਤੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ।